ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਵੀ ਧੰਨਾ ਭਗਤ ਜੀ ਦਾ ਗੁਰਦੁਆਰਾ ਸਾਹਿਬ। ਕੱਲ੍ਹ ਮੈਂ ਇੱਕ ਇਦੋਂ ਪਹਿਲਾਂ ਵਾਲੇ ਭਾਗ ਦੇ ਵਿੱਚ ਮੈਂ ਦਿਖਾਇਆ ਸੀਗਾ ਵੀ ਸਫ਼ਰ ਕਿੱਥੋਂ ਕਿੱਥੋਂ ਦੀ ਆ ਆਇਆ ਜਾ ਸਕਦਾ ਇੱਥੋਂ ਦੀ। ਜਿੱਥੇ ਧੰਨਾ ਭਗਤ ਜੀ ਨੇ ਖੇਤੀ ਕੀਤੀ ਸੀ, ਉਸੇ ਸਥਾਨ 'ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਇਹ Tonk ਦੇ ਵਿੱਚ, ਮੈਂ ਦੁਬਾਰੇ ਦੁਹਰਾ ਦਿਆਂ ਤਾਂ ਇਹ ਕਿ ਪੈਂਦਾ ਕਿੱਥੇ ਆ? ਰਾਜਸਥਾਨ ਆਓ ਤੁਸੀਂ, ਜੈਪੁਰ ਹੁੰਦੇ ਹੋਏ, ਜੇ ਪੰਜਾਬ ਤੋਂ ਆਉਣਾ ਤਾਂ ਜੈਪੁਰ, ਜੈਪੁਰ ਤੋਂ ਬਾਅਦ Tonk, Tonk ਤੋਂ ਬਾਅਦ ਦੇਵਲੀ ਨੂੰ ਰਾਹ ਜਾਂਦਾ, ਜਿਹੜਾ ਕੋਟੇ ਨੂੰ ਰਾਹ ਜਾਂਦਾ ਗਾ, ਤਾਂ ਉਹ ਦੇਵਲੀ ਤੋਂ ਪਹਿਲਾਂ ਮਤਲਬ ਇਹ dhuan kalan ਪੈਂਦਾ ਵਾ ਥਾਂ, ਇੱਥੇ ਤੁਸੀਂ ਆ ਸਕਦੇ ਹੋ। ਹਾਂ ਦੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤਾਂ ਖੇਤ ਵੀ ਦਿਖਾਵਾਂਗੇ ਤੁਹਾਨੂੰ। ਅੱਗੇ ਵੀ ਆਪਾਂ ਪੂਰੀ ਵੀਡੀਓ ਪਾਈ ਸੀ, ਇਤਿਹਾਸ ਦੱਸਿਆ ਸੀ, ਤਾਂ ਮੈਂ ਦੁਬਾਰੇ ਫਿਰ ਆਇਆ, ਮੈਂ ਕਿਹਾ ਮੈਂ ਇੱਕ ਵਾਰੀ ਜਾਣਕਾਰੀ ਫਿਰ ਦੇ ਦਿਆਂ। ਬਹੁਤ ਰਮਣੀਕ ਮਾਹੌਲ ਆ, ਚਾਰਾ ਪਾਸਾ ਦਿਖਾ ਦਿਆਂ ਗੁਰਦੁਆਰਾ ਸਾਹਿਬ ਦੇ ਵਿੱਚੋਂ। ਆ ਦਰਖਤ ਲੱਗੇ ਰਹਿਣ ਦੇ ਲਈ, ਉੱਧਰ ਕਮਰੇ ਬਹੁਤ ਆ, ਤਾਂ ਰਹਿ ਸਕਦੇ ਹੋ, ਕੋਈ ਸੇਵਾ ਨਹੀਂ, ਤੁਸੀਂ ਆਪਦੀ ਸ਼ਰਧਾ ਦੇ ਨਾਲ ਮਤਲਬ ਗੋਲਕ 'ਚ ਪਾ ਦਿਓ ਤਾਂ ਉਹ ਪ੍ਰਵਾਨ ਆ। ਤਾਂ ਇੱਥੇ ਆਹ ਦੇਖੋ ਸਕਦੇ ਹੋ ਤੁਸੀਂ, ਆਹ ਲੈ ਦਰਖਤ ਲੱਗੇ ਹੋਏ ਹਰਿਆਲੀ ਦੇ ਵਿੱਚ ਹੈ ਨਾ। ਤਾਂ ਬਹੁਤ ਪਿਆ- ਰਾਤ ਇੱਥੇ ਹਜ਼ੂਰ ਸਾਹਿਬ ਨੂੰ ਜਾਂਦੇ ਅਕਸਰ ਸੰਗਤ ਇੱਥੇ ਆਉਂਦੀ ਆ। ਕਿਵੇਂ ਵੀਰੇ?
ਵੀਰੇ, ਪੇਜ ਆਪਣਾ ਫੇਸਬੁੱਕ ਤੇ?
ਹਾਂਜੀ ਹਾਂਜੀ।
ਤੁਸੀਂ ਪਹਿਲਾਂ ਹੀ ਪਾਈ ਸੀ ਵੀਡੀਓ?
ਹਾਂ ਹਾਂ।
ਤਾਂ ਹੀ ਫਿਰ ਦੇਖ ਦੇਖ ਕੇ ਲੱਗਦਾ।
ਅੱਛਾ ਠੀਕ ਆ, Harbhej Sidhu.
ਰਾਜਸਥਾਨ ਤੁਸੀਂ ਹੋਰ ਵੀ ਕਈ ਕਿਲਿਆਂ 'ਚ ਗੁਰਦੁਆਰਾ।
ਹਾਂ ਹਾਂ, ਬਿਲਕੁਲ ਜਮਾਂ ਸਹੀ, ਜਮਾਂ ਸਹੀ ਵੀਰੇ। ਆਹ ਦੇਖੋ ਛੋਟੀ ਜੀ ਹਾਂ ਹਾਂ ਹੱਟ ਪਾਈ ਹੋਈ ਆ। ਆਹ ਦੇਖੋ ਕਿਰਾ ਹਾਂ, ਤੇ ਧੰਨਾ ਭਗਤ ਜੀ ਦਾ ਗੁਰਦੁਆਰਾ ਸੀ। ਤਾਂ ਇੱਧਰਲੇ ਪਾਸੇ ਵੀ ਖੇਤ ਆ ਉਹਨਾਂ ਦੇ, ਪਸ਼ੂ ਡੰਗਰ ਇੱਥੇ ਰੱਖੇ ਹੋਏ ਆ ਹਜੇ ਵੀ, ਜਿੱਥੋਂ ਮਤਲਬ ਕਹਿ ਸਕਦੇ ਆ ਕਿ ਅੰਨ ਪਾਣੀ ਆਉਂਦਾ ਵਾ। ਆਹ ਦੇਖੋ ਕਿਰਾ ਇੱਧਰਲੇ ਗੁਰਦੁਆਰਾ ਸਾਹਿਬ ਹੋ। ਬਾਬਾ ਜੀ ਸਤਿ ਸ਼੍ਰੀ ਅਕਾਲ। ਤੇ ਦਰਸ਼ਕੋ ਤੁਹਾਡੇ ਸਾਹਮਣੇ ਬਾਬਾ ਲੱਖਾ ਜੀ ਬੈਠੇ ਨੇ। ਤਾਂ ਬਾਬਾ ਜੀ ਧੰਨਵਾਦ ਤੁਹਾਡਾ, ਬਹੁਤ ਅੱਛਾ ਪ੍ਰਬੰਧ ਆ, ਸੋਹਣਾ ਪ੍ਰਬੰਧ ਆ, ਤੇ ਸ਼ੁਕਰੀਆ। ਤੇ ਇੱਦਾਂ ਲੰਗਰ ਹਾਲ ਆ, ਮੈਂ ਦਿਖਾ ਦਿਆਂ। ਤੇ ਇਹ ਬਾਬਾ ਜੀ ਕਿਹੜਾ ਰੋਡ ਬਣਦਾ, ਲਿੰਕ ਕਿਹੜਾ ਰੋਡ ਕਿਹੜਾ ਬਣਦਾ ਇਹ?
ਬਰਨੀ ਤੋਂ ਨਗਰ, ਬਰਨੀ ਤੋਂ ਨਗਰ, ਨਗਰ ਇਹ ਰੋਡ ਪੈਂਦਾ ਹੈ, ਨਿੰਗ ਰੋਡ, ਨਿੰਗ ਰੋਡ, ਨਿੰਗ ਰੋਡ, ਨਿੰਗ ਰੋਡ।
ਬਰ ਬਰਨੀ ਤੋਂ ਨਗਰ, ਹਾਂ, ਇਸ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਆ। ਜੀ ਜੀ। ਆਹ ਲੰਗਰ ਹਾਲ ਆ, ਲੰਗਰ ਹਾਲ ਦੇਖ ਸਕਦੇ ਹੋ ਤੁਸੀਂ। ਆਹ ਲੰਗਰ ਹਾਲ ਆ ਗਿਆ, ਤੇ ਇੱਥੇ ਲੰਗਰ ਚੱਲਦਾ ਟੋਟੀ, ਜਦੋਂ ਮਰਜ਼ੀ ਆ ਜਾਓ। ਤੇ ਆਹ ਡੈਡੀ ਬੈਠੇ ਨੇ, ਇਧਰ ਗੋਪੀ ਵੀਰਾ ਬੈਠਾ, ਕਿਵੇਂ ਹੋ? ਤੇ ਗੋਪੀ ਵੀਰਾ ਵਧੀਆ। ਇੱਧਰ ਰਬਾਬ, ਸਾਡੀ ਰਬਾਬ ਬੈਠੀ, ਨਿੱਕੂ ਓਏ। ਤੇ ਇਹ ਪਰਿਵਾਰ ਸਾਡਾ ਪਹੁੰਚਿਆ ਹੋਇਆ ਇੱਥੇ, ਬਾਏ ਬਾਏ ਕਰੀ ਜਾਂਦਾ ਓਏ। ਤਾਂ ਆਜੋ ਉੱਧਰ ਲੰਗਰ ਪੱਕਦਾ, ਉੱਧਰ ਵੀ ਦਿਖਾ। ਕਿਵੇਂ ਵੀਰੇ, ਠੀਕ ਠਾਕ, ਚੜ੍ਹਦੀ ਕਲਾ? ਠੀਕ। ਇੱਥੇ ਲੰਗਰ ਪੱਕੀ ਜਾਂਦਾ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ? ਹੋਰ ਚੜ੍ਹਦੀ ਕਲਾ ਵੀਰੇ? ਲੈ ਜੀ, ਸੰਗਤ ਲੱਗੀ ਪਈ ਆ। ਤੇ ਕਿੰਨੀ ਕੁ ਆ ਜਾਂਦੀ ਆ ਸੰਗਤ ਇੱਥੇ?
ਸੰਗਤ ਬਥੇਰੀ ਆਈ ਦੀ ਬਾਬਾ ਜੀ।
ਬਥੇਰੀ ਆ ਜਾਂਦੀ ਆ। ਠੀਕ ਆ, ਠੀਕ ਆ। ਦੇਖੋ ਵੀ ਇਹ ਲੰਗਰ ਚੱਲਦਾ ਵਾ, ਤੁਹਾਡੀ ਜਦੋਂ ਮਰਜ਼ੀ ਆ ਜਾਓ, ਚੱਤੋ ਪੈਰ ਹੀ ਹਨਾ, ਜਦੋਂ ਮਰਜ਼ੀ ਆ ਕੇ ਤੁਸੀਂ ਲੰਗਰ ਛਕ ਸਕਦੇ ਹੋ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ।
ਚੌਵੀ ਘੰਟੇ ਉਪਲਬਧ।
ਚੌਵੀ ਘੰਟੇ ਪਲੱਗ ਤੇ। ਠੀਕ ਆ ਗੱਲਬਾਤ। ਤੇ ਉਹ ਕੀ ਤਰ੍ਹਾਂ ਸਬਜ਼ੀ ਧਰੀ ਉੱਧਰ, ਦਾਲ ਧਰੀ ਹੋਈ ਆ ਉਹਦੇ ਤੜ ਤੜਕੇ ਤੇ ਪ- ਮਾਲ ਡੰਗਰ ਵੀ, ਪਸ਼ੂ ਵੀ ਰੱਖਿਆ ਨਾ ਉਧਰਲੇ ਪਾਸੇ, ਮਾਲ ਡੰਗਰ ਉਹ ਵੀ ਹੈਗਾ। ਕੋ ਇੱਧਰਲੇ ਪਾਸੇ ਹੈਗਾ ਧੰਨਾ ਭਗਤ ਜੀ ਦਾ ਖੂਹ, ਜਿੱਥੇ ਉਹ ਖੇਤੀ ਕਰਦੇ ਹੁੰਦੇ ਸੀ। ਇਸ ਖੂਹ ਚੋਂ ਲੈ ਕੇ ਪਾਣੀ ਉਹ ਖੇਤੀ ਕਰਦੇ ਹੁੰਦੇ ਸੀਗੇ। ਆ ਖੂਹ ਆ ਪੁਰਾਤਨ, ਤੁਹਾਨੂੰ ਦਿਖਾ ਦਿਆਂ ਮੈਂ, ਤਾਂ ਜਾਨਾ ਦੇਖ ਕੇ ਆਵਾਂ, ਸ਼ੂਜ਼ ਉਤਾਰ ਦਈਏ। ਤਾਂ ਆਹ ਦੇਖੋ, ਉੱਤੋਂ ਮੌਣ ਨਵੀਂ ਬਣਾਤੀ ਇਹਨਾਂ ਨੇ ਤੇ ਅਦਰਵਾਈਜ਼ ਬਾਕੀ ਥੱਲੋਂ ਪੁਰਾਣਾ ਹੀ ਆ। ਆਹ ਦੇਖ ਸਕਦੇ ਹੋ ਤੁਸੀਂ, ਥੱਲੋਂ ਸਾਰਾ ਪੁਰਾਣਾ ਹੀ ਆ ਉਵੇਂ ਹੀ। ਆਹ ਦੇਖੋਗੇ ਨਾ, ਥੱਲੋਂ ਇੱਟਾਂ ਦਿਸ ਰਹੀਆਂ ਨਾ ਤੁਹਾਨੂੰ, ਥੱਲੇ ਪੁਰਾਣੀਆਂ ਹੀ ਆ ਇੱਟਾਂ, ਤੇ ਆਹ ਉੱਤੇ ਆ ਨਵੀਂ ਮੌਣ ਬਣਾਤੀ ਸੰਭਾਲ ਕਰਨ ਲਈ। ਤੇ ਇੱਧਰਲੇ ਪਾਸੇ ਹੋਰ ਦੱਸ ਦੇਣਾ ਤੁਹਾਨੂੰ, ਇੱਧਰ ਮੰਦਰ ਆ ਉਹ ਪਰਲੇ ਪਾਸੇ, ਉੱਥੇ ਮੰਦਰ ਵੀ ਬਣਿਆ ਹੋਇਆ ਵਾ। ਤੇ ਉਧਰਲੇ ਪਾਸੇ ਇੱਕ ਮਾਲ ਡੰਗਰ ਰੱਖਿਆ ਹੋਇਆ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਕਿਵੇਂ ਬਾਬਾ ਜੀ?
ਵਧੀਆ, ਠੀਕ ਠਾਕ ਬਾਬਾ।
ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਤੇ ਇੱਧਰ ਆ ਮਾਲ ਡੰਗਰ ਰੱਖਿਆ ਨਾ?
ਹਾਂਜੀ, ਮਾਲ ਡੰਗਰ ਰੱਖਿਆ ਬਾਬਿਆਂ ਨੇ।
ਹਾਂ, ਇੱਥੋਂ ਹੀ ਚੱਲਦਾ ਰਾ- ਲੰਗਰ ਦਾ ਪ੍ਰਬੰਧ?
ਹਾਂ ਹਾਂਜੀ ਹਾਂਜੀ ਬਾਬਾ ਜੀ।
ਦੁੱਧ ਘਿਓ ਜਿਹੜਾ ਆਮ ਆ?
ਹਾਂਜੀ, ਦੁੱਧ, ਘਿਓ, ਮੱਖਣ ਵਾਧੂ, ਮਹਾਰਾਜ ਦੀ ਕਿਰਪਾ। ਦੁੱਧ ਲੰਗਰ ਰੋਜ਼ਾਨਾ ਚਾਹ ਬਣਦੀ ਆ, ਦੁੱਧ ਤੇ ਪੱਤੇ ਪੀਂਦੇ ਆ।
ਅੱਛਾ, ਸਾਰਾ ਕੁਝ ਇੱਥੋਂ ਹੀ ਚੱਲਦਾ।
ਸਭ ਕੁਛ ਬਾਬਾ ਜੀ ਇੱਥੋਂ ਚੱਲਦਾ ਹੈ।
ਠੀਕ ਆ, ਚਲੋ ਦੇਖੀਏ ਗੇੜਾ ਦੇ ਕੇ ਅੰਦਰ।
ਹਾਂਜੀ। ਹਾਂਜੀ, ਦੇ ਆ ਬਾਬਾ ਜੀ ਕਿਰਪਾ।
ਤੇ ਦਰਸ਼ਕੋ, ਇੱਧਰਲੇ ਪਾਸੋਂ ਸ਼ੈੱਡ ਬਣਿਆ ਹੈਗਾ ਵਾ, ਅਹ ਤਾਂ ਇੱਥੋਂ ਦਿਖਾ ਦਿਆਂ ਤੁਹਾਨੂੰ ਮੈਂ, ਆਹ ਜਨਾ ਬਾਹਰੋਂ ਦਿਖਾ ਦਿਆਂ। ਤਾਂ ਆਹ ਦੇਖੋ ਕਿਰਾ, ਇੱਥੇ ਮਾਲ ਡੰਗਰ ਸਾਰਾ ਇੱਥੇ ਹੀ ਹੁੰਦਾ ਵਾ ਜਿੰਨਾ ਵੀ ਆ। ਇੱਧਰਲੇ ਪਾਸੇ ਸ਼ੈੱਡ ਬਣਿਆ ਹੋਇਆ, ਇੱਥੇ ਰੱਖਦੇ ਆ। ਤੇ ਦਰਸ਼ਕੋ, ਅਗਲੀ ਵਾਰੀ ਹੋਰ ਕੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।